ਸਹਿਜ ਸੁਭਾਵਿਕਾ।
ਕਿਉਂਕਿ ਇਹ ਪ੍ਰੇਮ ਦਾ ਮਾਰਗ ਹੈ। ਜਿਹੜੇ ਪ੍ਰੇਮ ਨਾਲ ਗੁਰੂ ਨੂੰ ਚੇਤੇ ਕਰਦੇ ਐ ਤੇ ਉਹਨਾਂ ਦੇ ਕਾਰਜ ਨੇਪਰੇ ਚੜ੍ਹਦੇ ਹਨ।
ਆਏ ਦਰਸ ਦੇ ਸਭ ਸੁਖਦਾਇਕ।
ਤੇ ਨਾਲ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਵੀ ਆਪਣੇ ਲੋਕ ਪਰਲੋਕ ਦਾ ਭਲਾ ਵਿਚਾਰੋ, ਵੀ ਜੇ ਅਸੀਂ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਹਾਂ ਤਾਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਗੁਰੂ ਦੀ ਐਸੀ ਕਿਰਪਾ ਹੋਵੇ, ਗੁਰੂ ਦੀ ਕਿਰਪਾ ਨਾਲ ਸਾਡਾ ਲੋਕ ਵੀ ਸਵਰੇ ਤੇ ਪਰਲੋਕ ਵੀ ਸੁਹੇਲਾ ਹੋ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੇ ਫਿਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਸਾਡਾ ਲੋਕ ਪਰਲੋਕ ਤਦੋਂ ਹੀ ਸਵਰੇਗਾ ਜਦੋਂ ਅਸੀਂ ਗੁਰੂ ਦੇ ਹੁਕਮ ਨੂੰ ਮੰਨਾਂਗੇ।
ਸੁਨਤਾ ਬਿਰਧਤਾ ਸਿੱਖਨ ਮਾਨਾ।
ਤੇ ਬਾਬਾ ਬੁੱਢਾ ਜੀ ਨੇ ਜੋ ਜੋ ਸ਼ਬਦ ਸਿੱਖ ਸੰਗਤ ਨਾਲ ਸਾਂਝੇ ਕੀਤੇ ਤੇ ਸਾਰਿਆਂ ਨੇ ਬਾਬਾ ਬੁੱਢਾ ਜੀ ਦੇ ਬਚਨਾਂ ਨੂੰ ਧਿਆਨ ਨਾਲ ਸੁਣਿਆ ਤੇ ਮੰਨਿਆ। ਪਰ ਅੱਜ ਅਸੀਂ ਕਹਿੰਦੇ ਅਸੀਂ ਕਿਉਂ ਮੰਨੀਏ ਜੀ? ਗੱਲ ਤੇ ਗੁਰੂ ਦੀ ਹੈ ਨਾ, ਭਾਵੇਂ ਕੋਈ ਪ੍ਰਚਾਰਕ ਸਿੰਘ ਕਰੇ, ਭਾਵੇਂ ਕੋਈ ਗੁਰੂ ਕਾ ਗ੍ਰੰਥੀ ਸਿੰਘ ਕਰੇ, ਗੱਲ ਤੇ ਗੁਰੂ ਦੀ ਹੈ ਨਾ। ਪਰ ਉਹ ਬਾਬਾ ਬੁੱਢਾ ਜੀ ਦੇ ਬਚਨਾਂ ਨੂੰ ਤਾਂ ਮੰਨਦੇ ਐ ਕਿ ਬਾਬਾ ਬੁੱਢਾ ਜੀ ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿੰਦੇ, ਅਸਲ ਵਿੱਚ ਇਹ ਗੁਰੂ ਦਾ ਹੁਕਮ ਹੈ।
ਸੰਧਿਆ ਬਿਖੈ ਮੇਲ ਬਡ ਠਾਨਾ।
ਸੋ ਜਿਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਸੀ ਨਾ ਵੀ ਸ਼ਾਮ ਦੇ ਸਮੇਂ ਅਸੀਂ ਸਤਿਗੁਰਾਂ ਨੂੰ ਮਿਲਣਾ ਹੈ, ਤੇ ਸ਼ਾਮ ਦੇ ਸਮੇਂ ਸਿੱਖ ਸੰਗਤ ਦਾ ਬਹੁਤ ਵੱਡਾ ਇਕੱਠ ਹੋਇਆ।
ਸੁਧਾ ਸਰੋਵਰ ਕੇ ਚਹੁ ਫੇਰ।
ਤੇ ਸਤਿਗੁਰਾਂ ਦਾ ਜਿਹੜਾ ਪਵਿੱਤਰ ਸਰੋਵਰ ਹੈ ਨਾ, ਇਹਦੇ ਆਲੇ ਦੁਆਲੇ ਸਿੱਖ ਸੰਗਤ ਦੀ ਬਹੁਤ ਵੱਡੀ ਭੀੜ ਸੀ।
ਫਿਰਤਾ ਪੜਤ ਕਰ ਪ੍ਰੇਮ ਕਾ ਨੇਰਾ।
ਤੇ ਗੁਰੂ ਕੇ ਸਿੱਖ ਬੜੇ ਪ੍ਰੇਮ ਦੇ ਨਾਲ ਗੁਰਬਾਣੀ ਦੇ ਸ਼ਬਦ ਪੜ੍ਹਦੇ ਹੈ। ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਨੇ ਆ ਜਿਹਨੂੰ ਅੱਜ ਅਸੀਂ ਧਾਰਨਾ ਕਹਿਣੇ ਆ ਨਾ, ਅਸਲ ਵਿੱਚ ਉਹ ਗੁਰਬਾਣੀ ਦੇ ਸ਼ਬਦਾਂ ਨੂੰ ਜੋਟੀਆਂ ਵਿੱਚ ਪੜ੍ਹਾਉਂਦੇ ਸੀ ਤਾਂ ਜੋ ਸਾਡੀ ਬਾਣੀ ਨਾਲ ਨੇੜਤਾ ਬਣੇ। ਜਿਵੇਂ ਗੁਰਬਾਣੀ ਦਾ ਸ਼ਬਦ ਹੈ ਨਾ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇੱਦਾਂ ਬਾਣੀ ਦੀਆਂ ਤੁਕਾਂ ਨੂੰ ਪਹਿਲਾਂ ਆਪ ਪੜ੍ਹਨਾ, ਫਿਰ ਸੰਗਤ ਨੂੰ ਪੜ੍ਹਾਉਣਾ। ਤੇ ਬਾਬਾ ਬੁੱਢਾ ਜੀ ਦੇ ਕਹਿਣ ਮੁਤਾਬਕ ਜਿੰਨੀਆਂ ਵੀ ਗੁਰੂ ਕੀਆਂ ਸਿੱਖ ਸੰਗਤਾਂ ਨੇ, ਉਹ ਗੁਰਬਾਣੀ ਦੇ ਸ਼ਬਦਾਂ ਨੂੰ ਬੜੇ ਪ੍ਰੇਮ ਦੇ ਨਾਲ ਪੜ੍ਹਦੀਆਂ ਹਨ।
ਕਰੈ ਟਹਿਲ ਆਪਸ ਮੈਂ ਸਾਰੇ।
ਤੇ ਗੁਰੂ ਕੇ ਸਿੱਖ ਜਦੋਂ ਇੱਕ ਦੂਜੇ ਨੂੰ ਮਿਲਦੇ ਆ, ਬੜੇ ਪਿਆਰ ਦੇ ਨਾਲ ਮਿਲਦੇ ਆ, ਕਿਉਂਕਿ ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਪਰ ਅੱਜ ਤੇ ਸਾਨੂੰ ਇੱਕ ਦੂਜੇ ਵਿੱਚੋਂ ਗੁਰੂ ਨਜ਼ਰ ਆਉਂਦਾ ਹੀ ਨਹੀਂ। ਆ ਤੇ ਸਾਡੀਆਂ ਵੰਡੀਆਂ ਪਈਆਂ ਨੇ, ਇਹ ਟਕਸਾਲ ਦਾ ਸਿੱਖ ਹੈ ਜੀ, ਇਹ ਫਲਾਣੀ ਸੰਪਰਦਾ ਦਾ ਸਿੱਖ ਹੈ ਜੀ, ਇਹ ਮਿਸ਼ਨਰੀ ਕਾਲਜ ਦਾ ਸਿੱਖ ਹੈ, ਗੁਰੂ ਦਾ ਸਿੱਖ ਤੇ ਹੈ ਹੀ ਕੋਈ ਨਹੀਂ। ਵੰਡੀਆਂ ਪੈ ਗਈਆਂ ਸਾਡੇ ਵਿੱਚ। ਪਰ ਪੁਰਾਣਿਆਂ ਸਮਿਆਂ ਵਿੱਚ ਗੁਰੂ ਕੇ ਸਿੱਖ ਇੱਕ ਦੂਜੇ ਨੂੰ ਪ੍ਰੇਮ ਨਾਲ ਮਿਲਦੇ ਸਨ। ਮਨ ਵਿੱਚ ਕੋਈ ਈਰਖਾ ਨਫ਼ਰਤ ਨਹੀਂ ਸੀ ਹੁੰਦੀ, ਮਨ ਵਿੱਚ ਕੋਈ ਦਵੈਸ ਨਹੀਂ ਸੀ ਹੁੰਦੀ। ਜਦੋਂ ਇੱਕ ਦੂਜੇ ਨੂੰ ਪ੍ਰੇਮ ਨਾਲ ਮਿਲਦੇ ਹੈ ਤਾਂ ਇੱਕ ਦੂਜੇ ਦੀ ਟਹਿਲ ਸੇਵਾ ਕਰਦੇ ਹਨ।
ਚੌਂਪੀ ਕਰਤਾ ਪਉਣ ਚੁਲਾਰੇ।
ਕੋਈ ਗੁਰੂ ਕਾ ਸਿੱਖ ਜਿਹੜੇ ਬਿਰਧ ਗੁਰਸਿੱਖ ਨੇ ਉਹਨਾਂ ਦੀ ਸੇਵਾ ਕਰਦਾ, ਉਹਨਾਂ ਦੀਆਂ ਲੱਤਾਂ ਘੁੱਟਦਾ ਹੈ। ਤੇ ਕੋਈ ਗੁਰੂ ਕਾ ਸਿੱਖ ਆਪਣੇ ਹੱਥਾਂ ਨਾਲ ਪੱਖਾ ਝੱਲਣ ਦੀ ਸੇਵਾ ਕਰਦਾ। ਹੁਣ ਤੇ ਤੁਹਾਨੂੰ ਪਤਾ ਵੀ ਆਧੁਨਿਕ ਸਮੇਂ ਵਿੱਚ ਇੱਦਾਂ ਦੇ ਸਾਧਨ ਆ ਗਏ ਵੀ ਹੱਥਾਂ ਨਾਲ ਸਾਨੂੰ ਪੱਖਾ ਝੱਲਣ ਦੀ ਲੋੜ ਨਹੀਂ। ਆ ਤੁਸੀਂ ਵੇਖੋ ਦਰਬਾਰ ਸਾਹਿਬ ਦੇ ਬਾਹਰ ਹਾਲ ਦੇ ਵਿੱਚ ਕਿੰਨਾ ਵੱਡਾ ਪੱਖਾ ਲੱਗਿਆ ਭਾਈ, ਦੱਸਦੇ ਵੀ 3 ਲੱਖ ਰੁਪਈਏ ਦਾ ਪੱਖਾ ਲੱਗਿਆ, ਕਿੰਨੀ ਹਵਾ ਆਉਂਦੀ ਹੈ। ਪਰ ਪੁਰਾਣਿਆਂ ਸਮੇਂ ਵਿੱਚ ਹੱਥਾਂ ਨਾਲ ਪੱਖਾ ਝੱਲਿਆ ਜਾਂਦਾ ਸੀ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਨ ਪੀਸ ਕਮਾਵਾਂ। ਉਦੋਂ ਤਨ ਦੇ ਨਾਲ ਸੇਵਾ ਕੀਤੀ ਜਾਂਦੀ ਸੀ। ਅੱਜ ਬਹੁਤੀ ਸੇਵਾ ਧਨ ਦੇ ਨਾਲ ਕੀਤੀ ਜਾਂਦੀ ਹੈ। ਵੈਸੇ ਤਿੰਨ ਪ੍ਰਕਾਰ ਦੀ ਸੇਵਾ ਹੈ, ਤਨ ਕਰਕੇ, ਧਨ ਕਰਕੇ, ਮਨ ਕਰਕੇ। ਪਰ ਅਸਲ ਸੇਵਾ ਉਹੀ ਹੈ ਜਿਹੜੀ ਮਨ ਕਰਕੇ ਕੀਤੀ ਜਾਵੇ। ਧਨ ਕਰਕੇ ਤਾਂ ਬੜੀ ਸੇਵਾ ਕਰਦੇ ਹੈ। ਤੇ ਗੁਰੂ ਕੇ ਸਿੱਖ ਗੁਰੂ ਦੇ ਦਰ ਦੀ ਬੜੀ ਟਹਿਲ ਸੇਵਾ ਕਰਦੇ ਹੈ। ਕਿਉਂ? ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ।
ਚਾਰ ਘਟੀ ਨਿਸ ਬੀਤੈ ਜਬ ਲਉ।
ਕਵੀ ਜੀ ਦੱਸਦੇ ਐ ਵੀ ਜਦੋਂ ਤੱਕ ਚਾਰ ਘੜੀ ਰਾਤ ਬੀਤੀ ਨਹੀਂ, ਭਾਵ ਜਦੋਂ ਰਾਤ ਦੀਆਂ ਚਾਰ ਘੜੀਆਂ ਬੀਤ ਗਈਆਂ,
ਗੁਰ ਕਾ ਸ਼ਬਦ ਉਚਰੈ ਤਬ ਲਉ।
ਉਦੋਂ ਤੱਕ ਗੁਰੂ ਕੇ ਭਾਵਨਾ ਵਾਲੇ ਗੁਰਸਿੱਖ ਗੁਰਬਾਣੀ ਦੇ ਸ਼ਬਦ ਪੜ੍ਹਦੇ ਰਹੇ, ਗੁਰੂ ਗੁਰੂ ਜਪਦੇ ਰਹੇ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਪਰ ਹੁਣ ਤੇ ਅਸੀਂ ਜੋ ਕੁਝ ਕਰਦੇ ਹਾਂ ਸਮਾਂ ਵੇਖ ਕੇ ਕਰਦੇ ਹਾਂ ਨਾ, ਵੀ ਬਸ ਇੰਨਾ ਸਮੇਂ ਕਰਨਾ, ਜੇ ਕਿਤੇ 2 ਮਿੰਟ ਉੱਪਰ ਦੀ ਲੰਘ ਜਾਣ ਤੇ ਸਾਨੂੰ ਔਖਾ ਹੋ ਜਾਂਦਾ। ਪਰ ਗੁਰੂ ਕੇ ਭਾਵਨਾ ਵਾਲੇ ਗੁਰਸਿੱਖ ਉਹ ਸਮੇਂ ਦੀ ਬੰਦਿਸ਼ ਵਿੱਚ ਰਹਿ ਕੇ ਬਾਣੀ ਨਹੀਂ ਪੜ੍ਹਦੇ, ਉਹ ਤੇ ਭਾਵਨਾ ਦੇ ਨਾਲ ਪੜ੍ਹੀ ਜਾਂਦੀ ਹੈ, ਸਮੇਂ ਦਾ ਖਿਆਲ ਤੱਕ ਨਹੀਂ ਰਹਿੰਦਾ। ਤੁਸੀਂ ਵੇਖੋ, ਸਾਡੀ ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖਿਆ ਹੈ ਕਿ ਬੇਸ਼ੱਕ 48 ਘੰਟਿਆਂ ਵਿੱਚ ਅਖੰਡ ਪਾਠ ਸੰਪੂਰਨ ਕੀਤਾ ਜਾਂਦਾ। ਸੁਣਿਓ ਧਿਆਨ ਦੇ ਨਾਲ, ਕਿਉਂਕਿ ਅੱਜ ਅਸੀਂ ਵਹਿਮਾਂ ਭਰਮਾਂ ਵਿੱਚ ਪੈ ਗਏ ਨਾ ਵੀ ਸਵਾ ਨਹੀਂ ਹੋਣਾ ਚਾਹੀਦਾ ਜੀ, ਪੌਣਾ ਨਹੀਂ ਹੋਣਾ, ਕਹਿੰਦੇ ਨੇ ਵੀ ਇੰਨੇ ਸਮੇਂ ਭੋਗ ਪਾਉਣਾ ਜੀ। ਨਾ ਨਾ, ਜੇ ਕਿਤੇ 11:15 ਹੋ ਗਏ ਤਾਂ ਮਾੜਾ ਮੰਨਿਆ ਜਾਏਗਾ। ਇੱਦਾਂ ਹੀ ਕਰਦੇ ਨਾ। ਘਰ ਵਿੱਚ ਅਖੰਡ ਪਾਠ ਬਾਣੀ ਦਾ ਕਰਾਇਆ, ਜਿਹੜੀ ਬਾਣੀ ਸਾਨੂੰ ਇਹਨਾਂ ਚੀਜ਼ਾਂ ਵਿੱਚੋਂ ਕੱਢਦੀ ਹੈ, ਤੇ ਉਹੀ ਬਾਣੀ ਨਾਲ ਅਸੀਂ ਭਰਮ ਪਾਲ ਕੇ ਬਹਿ ਗਏ। ਪਰ ਉੱਥੇ ਲਿਖਿਆ ਵੀ ਸਮਾਂ ਭਾਵੇਂ 48 ਘੰਟੇ ਹੈ, ਪਰ ਜੇ ਸਮਾਂ ਵਧੀਕ ਲੱਗ ਜਾਵੇ ਤਾਂ ਵਹਿਮ ਭਰਮ ਨਹੀਂ ਕਰਨਾ, ਪਰ ਅਸੀਂ ਕਰਦੇ ਹਾਂ। ਹੁਣ ਮੰਨ ਲਓ ਕਿ ਅਜੇ 1 ਘੰਟੇ ਦਾ ਪਾਠ ਬਾਕੀ ਹੈ, ਗੁਰੂ ਕੇ ਗ੍ਰੰਥੀ ਸਿੰਘ ਬਾਣੀ ਪੜ੍ਹਦੇ ਹੈ। ਹੁਣ ਤੁਸੀਂ ਦੇਖੋ ਵੀ ਜਿਹੜੀ ਬਾਣੀ 1 ਘੰਟੇ ਵਿੱਚ ਪੜ੍ਹੀ ਜਾਣੀ ਹੈ, ਜੇ ਉਹਨੂੰ ਆਪਾਂ ਅੱਧੇ ਘੰਟੇ ਵਿੱਚ ਪੜ੍ਹਾਂਗੇ ਤਾਂ ਕੀ ਹੋਏਗਾ ਭਾਈ? ਸਮਝ ਆ ਗਈ ਨਾ? ਹੁਣ ਮੈਂ ਸਿੱਧਾ ਨਹੀਂ ਕਹਿ ਸਕਦਾ, ਫਿਰ ਤੇ ਉਹੀ ਨਾ ਵੀ 5 ਪੜ੍ਹੇ 25 ਉਲਟਾਏ। ਗੁੱਸਾ ਨਾ ਕਰ ਜਿਓ, ਚੱਲਦਾ ਹੈ ਸਾਰਾ ਕੁਝ। ਬਹੁਤੀਆਂ ਥਾਵਾਂ ਤੇ ਜਪਜੀ ਸਾਹਿਬ ਪੜ੍ਹ ਦਿੱਤਾ ਜਾਂਦਾ ਹੈ, ਭੋਗ ਦੇ ਸ਼ਲੋਕ ਪੜ੍ਹ ਦਿੱਤੇ ਜਾਂਦੇ, ਬਾਕੀ ਤੇ ਪੜ੍ਹਦਾ ਕੋਈ ਨਹੀਂ, ਕਿਉਂਕਿ ਕਸੂਰ ਸਾਡਾ ਵੀ ਹੈ। ਅਸੀਂ ਅਖੰਡ ਪਾਠ ਤੇ ਕਰਾ ਦਿੰਦੇ ਹਾਂ, ਪਰ ਮੁੱਲ ਦੇ ਪਾਠ ਕਰਾਉਣੇ ਆ, ਕਦੇ ਆਪ ਤੇ ਬਹਿ ਕੇ ਬਾਣੀ ਸੁਣਦੇ ਕੋਈ ਨਹੀਂ। ਸਾਨੂੰ ਤੇ ਪਤਾ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ, ਕਿੰਨੇ ਸ਼ਲੋਕ ਨੇ, ਕਿੰਨੇ ਰਾਗ ਨੇ। ਤਾਂ ਹੀ ਪਤਾ ਲੱਗੇਗਾ ਜੇ ਅਸੀਂ ਆਪ ਬਹਿ ਕੇ ਬਾਣੀ ਸੁਣਾਂਗੇ। ਹੁਣ ਤੇ ਹੁਕਮਨਾਮੇ ਵੀ WhatsApp ਰਾਹੀਂ ਭੇਜੇ ਜਾਂਦੇ ਆ, ਮੈਨੂੰ ਮਾਫ ਕਰਿਓ। ਉੱਥੇ ਲਿਖਿਆ ਵੀ ਜੇ ਸਮਾਂ ਵਧੀਕ ਲੱਗ ਜੇ ਤਾਂ ਵਹਿਮ ਨਹੀਂ ਕਰਨਾ। ਤੁਸੀਂ ਗ੍ਰੰਥੀ ਸਿੰਘਾਂ ਨੂੰ ਕਹੋ, ਭਾਈ ਸਾਹਿਬ ਕੋਈ ਗੱਲ ਨਹੀਂ, ਜੇ 11 ਵਜੇ ਭੋਗ ਪੈਣੇ ਆ, ਭਾਵੇਂ 11:30 ਪੈ ਜਾਣ, ਪਰ ਸਹਿਜ ਦੇ ਨਾਲ ਬਾਣੀ ਪੜ੍ਹੋ, ਪਿਆਰ ਦੇ ਨਾਲ ਬਾਣੀ ਪੜ੍ਹੋ। ਪਰ ਅਸੀਂ ਤੇ ਬਾਣੀ ਨੂੰ ਵੀ ਸਮੇਂ ਦੀ ਬੰਦਿਸ਼ ਵਿੱਚ ਪਾ ਦਿੱਤਾ ਆ। ਬਹੁਤੇ ਮੈਂ ਪਰਿਵਾਰਾਂ ਵਿੱਚ ਜਾਣ ਦਾ ਮੌਕਾ ਮਿਲਦਾ ਰਹਿੰਦਾ ਹੈ, ਬਹੁਤੇ ਤਾਂ ਬਸ ਇਹੀ ਧਿਆਨ ਰੱਖਦੇ ਵੀ ਮੰਤਰੀ ਨੇ ਆਉਣਾ ਹੈ, ਤੇ ਜਦੋਂ ਮੰਤਰੀ ਸਾਹਿਬ ਨੇੜੇ ਆ ਗਏ ਤੇ ਭਾਈ ਸਾਹਿਬ ਉਹਦੀ ਭੋਗ ਪਾ ਦਿਓ, ਭਾਵੇਂ ਅੰਗ ਜਿੰਨੇ ਮਰਜ਼ੀ ਬਾਕੀ ਰਹਿੰਦੇ ਹੋਣ। ਫਿਰ ਤੁਹਾਨੂੰ ਪਤਾ ਹੀ ਹੈ ਗ੍ਰੰਥੀ ਸਿੰਘਾਂ ਦੀ ਮਜਬੂਰੀ ਹੁੰਦੀ ਹੈ ਭਾਈ। ਸੋ ਇਸ ਕਰਕੇ ਬਾਣੀ ਸਹਿਜ ਨਾਲ ਪੜ੍ਹਨੀ ਹੈ, ਪਿਆਰ ਦੇ ਨਾਲ ਪੜ੍ਹਨੀ ਹੈ, ਸਮੇਂ ਦੀ ਬੰਦਿਸ਼ ਵਿੱਚ ਨਹੀਂ ਬਾਣੀ। ਠੀਕ ਹੈ, ਚਲੋ ਉੱਦਾਂ ਅਸੀਂ ਇੱਕ ਨਿਯਮ ਬਣਾਇਆ, ਉਹ ਗੱਲ ਵੱਖਰੀ ਹੈ। ਮੈਂ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਦਾ ਹੁੰਦਾ ਵੀ ਜਿਹੜਾ ਨਿਤਨੇਮ 1 ਘੰਟੇ ਵਿੱਚ ਕੀਤਾ ਜਾਣਾ ਹੈ, ਜੇ ਤੁਸੀਂ ਉਹਨੂੰ 35 ਮਿੰਟਾਂ ਵਿੱਚ ਕਰੋਗੇ ਤਾਂ ਸੰਗਤ ਦੇ ਕੀ ਪੱਲੇ ਪਏਗਾ ਭਾਈ? ਸਹਿਜ ਦੇ ਨਾਲ, ਪਿਆਰ ਦੇ ਨਾਲ, ਟਿਕਾ ਦੇ ਨਾਲ ਬਾਣੀ ਪੜ੍ਹਨੀ ਹੈ। ਪੁਰਾਣਿਆਂ ਸਮਿਆਂ ਵਿੱਚ ਸਾਡੇ ਜਿਹੜੇ ਬਜ਼ੁਰਗ ਸੀ, ਉਹ ਪਿਆਰ ਦੇ ਨਾਲ ਬਾਣੀ ਪੜ੍ਹਦੇ ਸੀ, ਉਹ ਸਮੇਂ ਦੀ ਬੰਦਿਸ਼ ਵਿੱਚ ਨਹੀਂ ਸੀ ਵੀ ਇੰਨੇ ਸਮੇਂ ਵਿੱਚ ਇੰਨੀ ਬਾਣੀ ਪੜ੍ਹਨੀ ਹੈ। ਹੁਣ ਤੇ ਤੁਹਾਨੂੰ ਪਤਾ ਵੀ 5 ਮਿੰਟਾਂ ਵਿੱਚ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਦਿੰਦੇ ਆ, 2 ਮਿੰਟਾਂ ਵਿੱਚ ਜਪਜੀ ਸਾਹਿਬ ਦੀ ਬਾਣੀ ਵੀ ਪੜ੍ਹ ਦਿੰਦੇ ਆ। ਬਹੁਤੇ ਤਾਂ ਮੈਂ ਵੇਖਿਆ ਵੀ 2 ਕੁ ਮਿੰਟਾਂ ਵਿੱਚ ਰਹਿਰਾਸ ਦਾ ਪਾਠ ਵੀ ਕਰ ਦਿੰਦੇ ਆ ਭਾਈ।
ਨਾ ਹੀ ਪੜ੍ਹੋ ਜੇ ਇੱਦਾਂ ਹੀ ਕਰਨਾ। ਸੋ ਇਸ ਕਰਕੇ ਗੁਰੂ ਕੇ ਸਿੱਖ ਜਦੋਂ ਬਾਣੀ ਪੜ੍ਹਦੇ ਆ ਨਾ, ਤੇ ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਰੱਖਿਆ ਵੀ ਕਿੰਨੀਆਂ ਘੜੀਆਂ ਹੋ ਗਈਆਂ, ਕਿੰਨਾ ਸਮਾਂ ਹੋ ਗਿਆ। ਮੈਨੂੰ ਮਾਫ ਕਰੋ, ਇੱਥੇ ਤਾਂ ਮੈਂ ਵੀ ਵਿੱਚ ਹੀ ਆ। ਜੇ ਕਿਤੇ ਗ੍ਰੰਥੀ ਸਿੰਘ ਡਿਊਟੀ ਤੇ ਬੈਠਾ ਹੋਵੇ ਨਾ, ਅਗਲਾ ਗ੍ਰੰਥੀ 2 ਮਿੰਟ ਲੇਟ ਆਵੇ ਤੇ ਰੌਲਾ ਪਾਉਣ ਲੱਗ ਜਾਂਦਾ, ਉਹ ਇਸ਼ਾਰੇ ਕਰਨ ਲੱਗ ਜਾਂਦਾ। ਮੇਰੇ ਉਸਤਾਦ ਹੁੰਦੇ ਸੀ ਗਿਆਨੀ ਗੁਰਦੇਵ ਸਿੰਘ ਜੀ, ਉਹ ਮੈਨੂੰ ਬਿਠਾ ਕੇ ਕਹਿਣ ਲੱਗੇ, ਕਹਿੰਦੇ 2 ਘੰਟੇ ਤਾਂ ਤੁਸੀਂ ਮੁੱਲ ਦੀ ਬਾਣੀ ਪੜ੍ਹਦੇ ਹੋ, ਭਾਵ ਤੁਹਾਨੂੰ ਭੇਟਾ ਦਿੱਤੀ ਜਾਣੀ ਹੈ। ਕਹਿੰਦੇ ਜੇ ਗ੍ਰੰਥੀ ਸਿੰਘ ਲੇਟ ਹੋ ਜੇ ਨਾ, ਤੇ 5 ਮਿੰਟ ਇਸ ਤਰ੍ਹਾਂ ਪੜ੍ਹ ਲਿਆ ਕਰੋ ਵੀ ਇਹ ਮੇਰੇ ਲੇਖੇ ਵਿੱਚ ਪੈ ਜਾਣ। ਹਾਂ, ਉਹ ਗੱਲ ਵੱਖਰੀ ਹੈ ਵੀ ਕਿਸੇ ਨੂੰ ਕੋਈ ਦਿੱਕਤ ਆ ਜਾਏ, ਬਿਮਾਰੀ ਹੋਵੇ, ਗੱਲ ਵੱਖਰੀ ਹੈ, ਆਪਾਂ ਧਿਆਨ ਰੱਖਦੇ ਹਾਂ। ਪਰ ਇੰਨਾ ਕੀ ਹੋ ਗਿਆ ਵੀ ਜੇ ਕੋਈ 5 ਮਿੰਟ ਲੇਟ ਹੋ ਗਿਆ ਤੇ ਅਸੀਂ ਰੌਲਾ ਪਾਉਣ ਲੱਗ ਪਏ, ਅਸੀਂ ਇੱਧਰ ਉੱਧਰ ਝਾਕਣ ਲੱਗ ਪਏ। ਇਹਦਾ ਭਾਵ ਹੈ ਸਾਡੇ ਅੰਦਰ ਗੁਰੂ ਦਾ ਪਿਆਰ ਨਹੀਂ, ਪ੍ਰੇਮ ਨਹੀਂ। ਨਹੀਂ ਤੇ ਬਾਣੀ ਪੜ੍ਹਦਿਆਂ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਜੇ ਤੁਸੀਂ ਬੋਲ ਕੇ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਬਾਣੀ ਪੜ੍ਹਦੇ ਹਾਂ, ਤਾਂ ਗੁਰੂ ਕੇ ਸਿੱਖ ਬਹੁਤ ਰਾਤ ਤੱਕ ਬਾਣੀ ਪੜ੍ਹਦੇ ਰਹੇ।
ਭੋਗ ਪਾਏ ਅਰਦਾਸ ਕਰੰਤੇ।
ਉਸ ਤੋਂ ਬਾਅਦ ਜਦੋਂ ਸ਼ਬਦ ਦੀ ਸਮਾਪਤੀ ਕੀਤੀ, ਭੋਗ ਪਿਆ, ਫਿਰ ਗੁਰੂ ਕੇ ਸਿੱਖਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ।
ਆਏ ਦਰਸ ਦਿਆ ਬਚ ਉਚਰੰਤੈ।
ਤੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ ਐ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਆ ਕਰਕੇ ਸਾਨੂੰ ਦਰਸ਼ਨ ਦੇਵ।
ਇਸ ਪ੍ਰਕਾਰ ਸਿੱਖਨ ਪ੍ਰਭ ਠਾਨਾ।
ਜਦੋਂ ਇਸ ਤਰ੍ਹਾਂ ਗੁਰੂ ਕੇ ਸਿੱਖਾਂ ਨੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਸਤਿਗੁਰਾਂ ਨੂੰ ਚੇਤੇ ਕੀਤਾ।
ਅੰਤਰ ਜਾਮੀ ਗੁਰ ਸਭ ਜਾਣਾ।
ਕਿਉਂਕਿ ਸਤਿਗੁਰੂ ਅੰਤਰਜਾਮੀ ਹੈ, ਗੁਰੂ ਤੇ ਅੰਦਰ ਦੀ ਜਾਣਨ ਵਾਲੇ ਨੇ। ਸਤਿਗੁਰਾਂ ਨੂੰ ਪਤਾ ਹੈ ਕਿ ਗੁਰੂ ਕੇ ਸਿੱਖ ਭਾਵਨਾ ਦੇ ਨਾਲ, ਪਿਆਰ ਦੇ ਨਾਲ ਚੇਤੇ ਕਰਦੇ ਹਨ।
ਚਹਤ ਚੱਲਣ ਕਾ ਪੁਰ ਉਤਲਾਏ।
ਤੇ ਸੱਚੇ ਪਾਤਸ਼ਾਹ ਜੀ ਛੇਤੀ ਦੇ ਨਾਲ ਆਪਣੇ ਨਗਰ ਵੱਲ ਜਾਣਾ ਚਾਹੁੰਦੇ ਐ, ਕਿਉਂਕਿ ਗੁਰੂ ਕੇ ਸਿੱਖ ਬੜੇ ਪ੍ਰੇਮ ਨਾਲ, ਭਾਵਨਾ ਦੇ ਨਾਲ ਚੇਤੇ ਕਰਦੇ ਪਏ ਹਨ।
ਇੱਕ ਦਿਨ ਪੌਂਡਾ ਸਹਿਜ ਸੁਭਾਏ।
ਕਵੀ ਜੀ ਕਹਿੰਦੇ, ਇੱਕ ਦਿਨ ਸੱਚੇ ਪਾਤਸ਼ਾਹ ਜੀ ਬੜੇ ਸਹਿਜ ਸੁਭਾਅ ਦੇ ਵਿੱਚ ਭਾਵ ਆਰਾਮ ਕਰਦੇ ਸਨ।
ਰੁੱਤ ਗ੍ਰੀਖਮ ਮਹਿ ਘਾਮ ਬਿਸਾਲਾ।
ਸੰਗਤ ਜੀ, ਗਰੀਖਮ ਰੁੱਤ ਦਾ ਅਰਥ ਹੁੰਦਾ ਗਰਮੀ ਦੀ ਰੁੱਤ, ਕਿਉਂਕਿ ਗੁਰਬਾਣੀ ਵਿੱਚ ਜ਼ਿਕਰ ਆਇਆ, ਗਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਘਾਮ ਜੀਉ। ਕਿਉਂਕਿ ਜੇਠ ਤੇ ਹਾੜ ਦੀ ਜਿਹੜੀ ਗਰਮੀ ਹੁੰਦੀ, ਉਹਦੀ ਤਪਸ਼ ਬਹੁਤ ਹੁੰਦੀ। ਹਰ ਬੰਦਾ ਉਸ ਤਪਸ਼ ਤੋਂ ਬਚਣ ਦਾ ਯਤਨ ਕਰਦਾ ਹੈ, ਆਪਣੇ ਆਪ ਨੂੰ ਅਸੀਂ ਬਚਾਉਣ ਦਾ ਯਤਨ ਕਰਦੇ ਹਾਂ। ਇਸ ਕਰਕੇ ਗਰਮੀ ਦੀ ਰੁੱਤ ਹੋਣ ਕਰਕੇ ਬਹੁਤ ਜ਼ਿਆਦਾ ਤਪਸ ਸੀ।
ਛਿੜਕਿਆ ਜਲ ਸੀਤਲ ਕਰ ਜ਼ਾਲਾ।
ਇਸ ਕਰਕੇ ਗੁਰੂ ਕੇ ਸਿੱਖਾਂ ਨੇ ਕਮਰੇ ਵਿੱਚ ਠੰਡੇ ਜਲ ਦਾ ਛਿੜਕਾਅ ਕੀਤਾ। ਅੱਜ ਦੇ ਅਸੀਂ ਕੂਲਰ ਵਿੱਚ ਠੰਡਾ ਪਾਣੀ ਪਾ ਦਿੰਦੇ ਹਾਂ, ਏਸੀਆਂ ਦੇ ਨਾਲ ਠੰਡੀ ਹਵਾ ਲਈ ਜਾਂਦੀ ਹੈ, ਪਰ ਉਹਨਾਂ ਸਮਿਆਂ ਵਿੱਚ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਸੀ ਤਾਂ ਜੋ ਜਿਹੜੀ ਹਵਾ ਪਾਣੀ ਦੇ ਨਾਲ ਸਪਰਸ਼ ਹੋ ਕੇ ਆਵੇ। ਬਹੁਤੇ ਘਰਾਂ ਵਿੱਚ ਇੱਦਾਂ ਦੇ ਬਸਤਰ ਜਿਹੜੇ ਸੀ, ਉਹ ਇੱਦਾਂ ਗਿੱਲੇ ਕਰਕੇ ਲਟਕਾ ਦਿੱਤੇ ਜਾਂਦੇ ਸਨ, ਤਾਂ ਜੋ ਜਿਹੜੀ ਹਵਾ ਹੈ ਉਹ ਠੰਡੀ ਅੰਦਰ ਵੱਲ ਆਵੇ।
ਚੰਪਤ ਪਦ ਜੁਗ ਸਾਈਂ ਦਾਸ।
ਤੇ ਸਾਈਂ ਦਾਸ ਜਿਹੜਾ ਸੀ, ਉਹ ਬੜੇ ਪ੍ਰੇਮ ਦੇ ਨਾਲ ਸਤਿਗੁਰਾਂ ਦੇ ਚਰਨ ਘੁੱਟਦਾ ਪਿਆ ਸੀ।
ਰਾਮਾ ਬਿਜਨਾ ਕਰਤੇ ਹੋਲਾਸ।
ਤੇ ਬੀਬੀ ਰਾਮੋ ਜੀ ਆਪਣੇ ਹੱਥਾਂ ਦੇ ਨਾਲ ਪੱਖਾ ਝੱਲਣ ਦੀ ਸੇਵਾ ਕਰਦੇ ਸਨ। ਉਹਨਾਂ ਨੇ ਇਹ ਨਹੀਂ ਮੰਨਿਆ ਵੀ ਸਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਸਤਿਗੁਰਾਂ ਨੂੰ ਇੱਕ ਗੁਰੂ ਦੇ ਰੂਪ ਵਿੱਚ ਵੇਖਿਆ ਸੀ।
ਮਰੰਦੋਲਾ ਸੇਜ ਪਰ ਸਤਿਗੁਰ ਥਿਰੈ।
ਤੇ ਸਤਿਗੁਰਾਂ ਦੇ ਲਈ ਉਹਨਾਂ ਨੇ ਬੜਾ ਹੀ ਨਰਮ ਬਿਸਤਰਾ, ਕੀਮਤੀ ਜਿਹੜਾ ਵਿਛਾਉਣਾ ਵਿਛਾਇਆ ਸੀ।
ਇਸ ਪ੍ਰਕਾਰ ਕੌਤਕ ਤਬ ਕਰੇਂ।
ਫਿਰ ਸਤਿਗੁਰਾਂ ਨੇ ਇਸ ਤਰੀਕੇ ਨਾਲ ਬਹੁਤ ਵੱਡੇ ਕੌਤਕ ਕੀਤੇ। ਫਿਰ ਕਿਵੇਂ ਸਤਿਗੁਰ ਜੀ ਇੱਥੋਂ ਚੱਲ ਕੇ ਸੁਧਾਸਰ ਦੀ ਧਰਤੀ ਤੇ ਜਾ ਕੇ ਗੁਰੂ ਕੇ ਸਿੱਖਾਂ ਨੂੰ ਦੀਦਾਰ ਦੇ ਕੇ ਉਹਨਾਂ ਦੇ ਮਨ ਦੀ ਜਿਹੜੀ ਭਾਵਨਾ ਹੈ ਉਹ ਪੂਰੀ ਕਰਦੇ ਹੈ। ਇਹ ਪ੍ਰਸੰਗ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ ਹੈ। ਸੋ ਆਪ ਸੰਗਤਾਂ ਦੇ ਨਾਲ ਪਾਵਨ ਇਤਿਹਾਸ ਦੀ ਸਾਂਝ ਪਾਉਂਦਿਆਂ ਬੜੀਆਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਭੁੱਲਾਂ ਮੇਰੀਆਂ ਜਾਣ ਕੇ ਮੇਰੀ ਝੋਲੀ ਵਿੱਚ ਪਾ ਦੇਣੀਆਂ ਤੇ ਬਚਨ ਸਤਿਗੁਰੂ ਜੀ ਦੇ ਹਿਰਦੇ ਵਿੱਚ ਵਸਾ ਲੈਣੇ। ਆਓ ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਅਤੇ ਵੀਰ ਜੀ ਉਹਨਾਂ ਦੇ ਸਮੁੱਚੇ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਇਲਾਹੀ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਅਗਲਾ ਇਤਿਹਾਸ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ ਹੈ। ਸੋ ਯਤਨ ਕਰੋ, ਜਿਵੇਂ ਗੁਰੂ ਕੇ ਸਿੱਖਾਂ ਦੀ ਭਾਵਨਾ ਸਤਿਗੁਰਾਂ ਪ੍ਰਤੀ ਬਣੀ ਸੀ, ਇੱਦਾਂ ਦੀ ਭਾਵਨਾ ਸਾਡੇ ਵੀ ਹਿਰਦੇ ਵਿੱਚ ਪੈਦਾ ਹੋਵੇ। ਅਸੀਂ ਵੀ ਭਾਵਨਾ ਦੇ ਨਾਲ ਗੁਰੂ ਦੇ ਦੀਦਾਰ ਕਰਕੇ ਬੇਅੰਤ ਬਖਸ਼ਿਸ਼ਾਂ ਜਿਹੜੀਆਂ ਨੇ ਗੁਰੂ ਦੇ ਦਰ ਤੋਂ ਪ੍ਰਾਪਤ ਕਰ ਸਕੀਏ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।